ਇਹਦੇ ਜਿਹੜਾ ਅਸੀਂ ਇੰਜੀਨੀਅਰ ਤੋਂ ਵਿਜ਼ਿਟ ਕਰਵਾਉਣ ਤੋਂ ਬਾਅਦ ਪਤਾ ਚੱਲਿਆ ਸੀ ਕਿ ਇਹਦੀਆਂ ਕਾਪਰ ਵਾਇਰਸ ਜਿਹੜੀਆਂ ਸਪਲਾਈ ਚੇਨ 'ਚ ਆਉਂਦੀਆਂ ਨੇ, ਉਹ ਚੋਰੀ ਹੋ ਚੁੱਕੀਆਂ ਨੇ। ਉਹਨਾਂ ਨੇ ਸਾਨੂੰ ਇਹਦਾ ਇੱਕ ਐਸਟੀਮੇਟ ਬਣਾ ਕੇ ਦਿੱਤਾ ਸੀ, ਜਿਹੜਾ ਅਸੀਂ ਉੱਪਰ ਭੇਜ ਚੁੱਕੇ ਹਾਂ ਪੀਐਚਐਸਸੀ ਨੂੰ ਆਪਣੇ ਲੈਵਲ ਤੇ, ਤੇ ਉਮੀਦ ਕਰ ਰਹੇ ਹਾਂ ਕਿ ਇਹ ਪਲਾਂਟ ਵੱਲ ਸਰਕਾਰ ਦਾ ਕਾਫੀ ਧਿਆਨ ਹੈ ਤੇ ਜਲਦੀ ਠੀਕ ਹੋ ਜਾਵੇਗਾ। ਤੁਸੀਂ ਠੀਕ ਕਹਿ ਰਹੇ ਹੋ ਜੀ, ਪਲਾਂਟ ਜਲਦੀ ਤੋਂ ਜਲਦੀ ਜ਼ਰੂਰ ਚਾਲੂ ਹੋਣਾ ਚਾਹੀਦਾ, ਪਰ ਐਜ਼ ਸੱਚ ਮੈਂ ਤੁਹਾਨੂੰ ਇਨਸ਼ੋਰ ਕਰ ਰਹੀ ਹਾਂ ਵੀ ਸਾਡੇ ਕੋਲ ਸਫੀਸ਼ੀਐਂਟ ਆਕਸੀਜਨ ਸਪਲਾਈ ਹੈ। ਐਮਰਜੈਂਸੀ ਵਾਰਡਸ ਵਿੱਚ ਆਕਸੀਜਨ ਕੰਸਨਟਰੇਟਰ ਪਏ ਹੋਏ ਹੈ ਐਂਡ ਬੜੀ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਸੀਰੀਅਸ ਮਰੀਜ਼ ਨੂੰ ਦੇਖਿਆ ਜਾਂਦਾ ਹੈ। ਜਿਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ, ਉਹਨੂੰ ਨਾਲ ਹੀ ਲਗਾ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹਦੀਆਂ ਵਾਇਰਿੰਗ, ਕਿਉਂਕਿ ਆਪਰੇਟਰਸ ਨਹੀਂ ਹੈ, ਕੁਛ ਨਹੀਂ ਹੈ ਸਾਡੇ ਕੋਲ, ਸਟਾਫ ਦੀ ਵੀ ਬੜੀ ਕਮੀ ਹੈ ਤੇ ਇਹਦੀਆਂ ਜਿਹੜੀ ਵਾਇਰਿੰਗ ਸਾਰੀ ਚੋਰੀ ਹੈ। ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ ਇਹਦੇ ਬਾਰੇ। ਹਾਂਜੀ, ਹੈਲਥ ਮਿਨਿਸਟਰ ਸਰ ਸਭ ਜਾਣਦੇ ਨੇ ਐਂਡ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਅਸੀਂ ਪੁਰਾਣੀ ਇਮਾਰਤ ਚੋਂ ਆਪਣੀ ਐਮਰਜੈਂਸੀ ਬਦਲ ਕੇ ਆਈਸੀਯੂ ਦੀ ਨਵੀਂ ਇਮਾਰਤ 'ਚ ਸ਼ਿਫਟ ਕੀਤੀ ਸੀ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕਿ ਇਹ ਇਮਾਰਤ ਪਈ ਪਈ ਖਰਾਬ ਹੋ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਹੂਲਤ ਵਾਸਤੇ ਚੰਗੀ ਜਗ੍ਹਾ ਤੇ ਆਉਣਾ ਚਾਹੀਦਾ ਹੈ। ਹਸਪਤਾਲ 'ਚ ਜੇ ਇੱਕ ਚੰਗੀ ਬਿਲਡਿੰਗ ਮੌਜੂਦ ਹੈ ਤੇ ਪੁਰਾਣੀ ਬਿਲਡਿੰਗ ਵਿੱਚ ਮਰੀਜ਼ ਇਲਾਜ ਲਈ ਕਿਉਂ ਬੈਠਣ? ਉਹਨਾਂ ਦੇ ਵਿਜ਼ਿਟ ਤੋਂ ਬਾਅਦ ਹੀ ਅਸੀਂ ਐਮਰਜੈਂਸੀ ਸ਼ਿਫਟ ਕੀਤੀ।